Rajpura ਵਿਖੇ ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ anil sarin ਦਾ ਕਹਿਣਾ ਹੈ ਕਿ ਸੱਤਾਧਿਰ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ ਅਤੇ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਪੰਜਾਬ ਦੇ ਲੋਕਾਂ ਨੂੰ ਇਸ ਪਾਰਟੀ ਨੂੰ ਇੱਕ ਪਾਸੇ ਕਰਨਾ ਹੈ ਅਤੇ ਭਾਰਤੀ ਜਨਤਾ ਪਾਰਟੀ ਆਪਣੇ ਦਮਖਮ ਤੇ 117 ਸੀਟਾਂ ਤੇ ਚੋਣ ਲੜੇਗੀ ਅਤੇ ਸਰਕਾਰ ਬਣਾਏਗੀ। ਉਹਨਾਂ ਕਿਹਾ ਕਿ ਅੱਜ ਜਗਦੀਸ਼ ਜੱਗਾ ਆਪਣੇ ਨਿੱਜੀ ਟਰੱਸਟ ਵੱਲੋਂ ਮਹੀਨਾਵਾਰ ਪੈਨਸ਼ਨ ਵੰਡਣ ਲੱਗੇ ਸੀ, ਪਰ ਪੁਲਿਸ ਨੇ ਸਵੇਰੇ ਹੀ ਆ ਕੇ ਜਗਦੀਸ਼ ਜੱਗਾ ਨੂੰ ਉਸ ਦੇ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਸਰਕਾਰ ਦੀ ਬੌਖਲਾਹਟ ਦਾ ਨਤੀਜਾ ਹੈ।
ਮਨ ਨੂੰ ਬੜਾ ਦੁੱਖ ਹੁੰਦਾ ਕਿ ਅਸੀਂ ਕੀ ਕਰ ਰਹੇ ਹਾਂ। ਕਿਆ ਸਾਡਾ ਪੰਜਾਬ ਇਹ ਆਮ ਆਦਮੀ ਪਾਰਟੀ ਵਾਲੇ ਇੰਨਾ ਕੁ ਰੋਲ ਦੇਣਗੇ? ਇਹ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਨੇ? ਅਰਵਿੰਦ ਕੇਜਰੀਵਾਲ ਸਾਰੇ, ਵੈਸੇ ਤੇ ਇਹਨਾਂ ਕੋਲ ਲੋਕਤੰਤਰ ਦੀ ਉਮੀਦ ਹੀ ਕੋਈ ਨਹੀਂ ਸੀ। ਮਨੀਸ਼ ਸਿਸੋਦੀਆ ਦੇ ਬਿਆਨ ਦੇ ਬਾਅਦ ਵੀ 2027 ਜਿੱਤੇ ਹੋਏ, ਸਾਮ ਦਾਮ ਦੰਡ ਭੇਦ ਮਾਰ ਕੁੱਟ ਝੂਠ ਫਰੇਬ ਜੋ ਕਰਨਾ ਕਰੋ, ਲੇਕਿਨ 27 ਜਿੱਤੋ। ਉਹਦੇ ਬਾਅਦ ਬਿਲਕੁਲ ਕਲੀਅਰ ਹੋ ਗਿਆ ਕਿ ਆਮ ਆਦਮੀ ਪਾਰਟੀ ਲੋਕਤੰਤਰ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ। ਔਰ ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ 2027 ਦੇ ਵਿੱਚ ਸਾਡਾ ਜਿਹੜਾ ਹੈਗਾ ਵਾ ਇੱਥੋਂ ਜਾਣਾ ਤੈਅ ਹੈ। ਇਹ ਤਾਂ ਹੁਣ ਲੁੱਟਣ ਤੇ ਆਏ ਨੇ ਕਿ 1.5 ਸਾਲ ਰਹਿ ਗਿਆ, ਪੰਜਾਬ ਨੂੰ ਜਿੰਨਾ ਲੁੱਟਣਾ ਲੁੱਟ ਲਈਏ।
ਪ੍ਰਧਾਨ ਸਾਹਿਬ, ਜਿਹੜੇ ਅੱਜ ਇੱਥੋਂ ਹਲਕਾ ਇੰਚਾਰਜ ਨੇ ਜਗਦੀਸ਼ ਜੱਗਾ ਜੀ, ਉਹ ਜੀ ਪੈਨਸ਼ਨ ਵੰਡ ਰਹੇ ਸੀਗੇ ਤੇ ਉਹ ਟਰਸਟ ਦਾ ਫੰਕਸ਼ਨ ਸੀਗਾ ਤੇ ਪਿਛਲੇ 17 18 ਸਾਲ ਤੋਂ ਇਹ ਕਰ ਰਹੇ ਆ ਫੰਕਸ਼ਨ। ਸਰਕਾਰ ਮਤਲਬ ਕਿਉਂ
ਮੈਂ ਉਹੀ ਦੱਸ ਰਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਵੱਧਦੇ ਗ੍ਰਾਫ ਤੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈਗੀ ਹੈ ਇੰਨੀ ਜ਼ਿਆਦਾ ਘਬਰਾ ਚੁੱਕੀ ਹੈ ਕਿ ਉਹਨੂੰ ਇਹੀ ਨਹੀਂ ਪਤਾ ਕਿ ਅਸੀਂ ਕਰ ਕੀ ਰਹੇ ਹਾਂ। ਭਾਰਤੀ ਜਨਤਾ ਪਾਰਟੀ ਕੈਂਪ ਲਗਾ ਰਹੀ ਹੈ। ਕੈਂਪ ਦੇ ਵਿੱਚ ਸਾਡਾ ਕੰਮ ਭਾਰਤੀ ਜਨਤਾ ਪਾਰਟੀ ਦਾ ਕੇਵਲ ਇੰਨਾ ਹੈਗਾ ਕਿ ਅਸੀਂ ਲਾਭਾਰਥੀ ਜਿਹੜੇ ਹੈਗੇ ਨੇ, ਜਿਹਨਾਂ ਨੂੰ ਕੇਂਦਰ ਦੀਆਂ ਸਕੀਮਾਂ ਦਾ ਲਾਭ ਪਹੁੰਚਾਇਆ ਜਾ ਸਕਦਾ ਹੈ, ਉਹਨਾਂ ਨੂੰ ਉਹਦੇ ਬਾਰੇ ਜਾਗਰੂਕ ਕਰਨਾ, ਫੈਸਿਲਿਟੇਟ ਕਰਨਾ। ਕੈਂਪ ਲਗਾ ਰਹੇ ਨੇ CSC centres. CSC centre centre government ਦੁਆਰਾ ਆਥੋਰਾਈਜ਼ਡ ਨੇ ਸੈਂਟਰ ਦੀਆਂ ਸਕੀਮਾਂ ਦਾ ਲਾਭ ਲੋਕਾਂ ਨੂੰ ਦੇਣ ਵਾਸਤੇ। bjp ਫੈਸਿਲਿਟੇਟ ਕਰਦੀ, ਸਾਡੇ ਕਾਰਜਕਰਤਾ ਜਿਹੜੇ ਹੈਗੇ ਨੇ ਪਿੰਡ ਦੇ ਲੋਕਾਂ ਨੂੰ ਮੋਬਿਲਾਈਜ਼ ਕਰਨਾ, ਉਹਨਾਂ ਨੂੰ ਦੱਸਣਾ ਕਿ ਵੀ ਤੁਸੀਂ ਇਹ ਸਕੀਮ ਲੈ ਸਕਦੇ ਹੋ, ਇੱਦਾਂ ਲੈ ਸਕਦੇ ਹੋ। ਉਹ ਫਿਰ CSC ਤੇ ਸੈਂਟਰ ਜਿਹੜਾ ਸਾਡੇ ਪਿੰਡ ਜਾ ਕੇ CSC ਵਾਲੇ ਜਾਂਦੇ ਨੇ, ਉਹ ਜਾ ਕੇ ਉਸਨੂੰ ਉਹਦੀ ਸਕੀਮ ਦਾ ਲਾਭ ਦਿੰਦੇ ਨੇ। ਕਿਆ ਗਰੀਬ ਨੂੰ ਲਾਭ ਮਿਲ ਜਾਵੇ ਇਹ ਪਾਪ ਹੈ? ਤਾਂ ਆਮ ਆਦਮੀ ਸੋਚ ਤੇ ਮੈਨੂੰ ਹੈਰਾਨੀ ਹੁੰਦੀ ਹੈ ਕਿ ਜੇ ਕਿਸੇ 70 ਸਾਲ ਤੋਂ ਉੱਪਰ ਦੇ ਬੰਦੇ ਨੂੰ ਕੇਂਦਰ ਸਰਕਾਰ ਦੇ ਆਯੁਸ਼ਮਾਨ ਯੋਜਨਾ ਦਾ ਲਾਭ ਮਿਲ ਜਾਏਗਾ ਤੇ ਇਹਨਾਂ ਨੂੰ ਢਿੱਡ ਪੀੜ ਕਿਸ ਗੱਲ ਦੀ ਹੈ? ਜੇ 70 ਸਾਲ ਤੋਂ ਘੱਟ ਵਾਲੇ ਨੂੰ ਮਿਲ ਜਾਏਗਾ ਤੇ ਇਹਨਾਂ ਨੂੰ ਕੀ ਤਕਲੀਫ ਹੈ? ਕਿਆ ਕਿਸੇ ਗਰੀਬ ਦੇ ਜਿਹਦੀ ਛੱਤ ਹੈ ਨਹੀਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਸ ਨੂੰ ਮਕਾਨ ਮਿਲ ਜਾਵੇ, ਪੱਕੀ ਛੱਤ ਮਿਲ ਜਾਵੇ, ਇਹਨਾਂ ਨੂੰ ਕਿਸ ਗੱਲ ਦੀ ਤਕਲੀਫ ਹੈ? ਈ ਸ਼ਰਮ ਕਾਰਡ ਬਣਦੇ ਨੇ ਮਜ਼ਦੂਰਾਂ ਵਾਸਤੇ, ਉਹਦੇ ਚ ਉਹਨੂੰ ਫ੍ਰੀ ਰਾਸ਼ਨ ਵੀ ਮਿਲੇਗਾ ਔਰ ਉਹਦੇ ਨਾਲ ਨਾਲ ਉਹਨੂੰ ਜਿਹੜਾ ਹੈਗਾ ਮੋਨਿਟਰੀ ਬੈਨੀਫਿਟਸ, ਲੋਨ ਦੇ ਹੋ ਗਏ, ਹੋਰ ਕੰਮ ਹੋ ਗਏ। ਕਿਆ ਮਜ਼ਦੂਰ ਨੂੰ ਤਾਂ ਸੁਵਿਧਾ ਨਹੀਂ ਮਿਲਣੀ ਚਾਹੀਦੀ? ਸਾਡੀਆਂ ਭੈਣਾਂ ਨੂੰ ਅਸੀਂ ਜਿਹੜਾ ਹੈਗਾ ਵਾ ਟੂਲ ਕਿਟ ਦਿੰਦੇ ਆ, ਮਸ਼ੀਨ, ਸਿਲਾਈ ਮਸ਼ੀਨ, ਉਹਨੂੰ ਸਿਖਲਾਈ ਦੇ ਕੇ ਸਿਲਾਈ ਮਸ਼ੀਨ। ਕਿਆ ਭੈਣਾਂ ਜੇ ਸਿਖਲਾਈ ਸਿੱਖ ਕੇ ਮੁਫਤ ਦੇ ਵਿੱਚ ਉਹਨੂੰ ਸਿਲਾਈ ਮਸ਼ੀਨ ਮਿਲ ਜੂਗੀ, ਉਹ ਆਪਣਾ ਕੰਮ ਧੰਦਾ ਕਰ ਸਕਣਗੀਆਂ, ਇਹਨਾਂ ਨੂੰ ਤਕਲੀਫ ਹੈ ਇਸ ਗੱਲ ਦੀ? ਸੋ ਇਸ ਤਰੀਕੇ ਨਾਲ ਅਨੇਕ ਯੋਜਨਾਵਾਂ ਨੇ ਕਿਸਾਨਾਂ ਦੀ। ਹੁਣ ਮੈਨੂੰ ਇੱਕ ਚੀਜ਼ ਦੱਸੋ, ਜਦੋਂ ਇਹ ਪ੍ਰਧਾਨ ਮੰਤਰੀ ਦੀ ਕਿਸਾਨ ਸਨਮਾਨ ਨਿਧੀ ਸ਼ੁਰੂ ਹੋਈ, ਪੰਜਾਬ ਦੇ 23 ਲੱਖ ਤੋਂ ਉੱਪਰ ਕਿਸਾਨ ਸੀਗੇ। ਅੱਜ ਸਿਰਫ 8 ਲੱਖ ਕਿਸਾਨਾਂ ਨੂੰ ਉਹਦਾ ਲਾਭ ਮਿਲਦਾ ਪਿਆ, ਜਿਹੜਾ 6000 ਸਾਲ ਦਾ ਮਿਲਦਾ ਜੀ। ਇਹ 15 ਲੱਖ ਜਿਹੜੇ ਹੈਗੇ ਨੇ, ਕਿੱਥੇ ਗਏ? ਕਿਉਂ? ਕਿਉਂਕਿ ਇਹਦੀ eKYC ਕਰਨੀ ਸੀਗੀ, ਸਰਕਾਰ ਹਜੇ ਤੱਕ eKYC ਨਹੀਂ ਕਰ ਪਾਈ, ਜਿਹਦੇ ਕਰਕੇ ਉਹ ਵਾਂਝੇ ਨੇ। ਅਸੀਂ ਜੇ ਉਹਨਾਂ ਨੂੰ ਸੁਵਿਧਾ ਦਿੰਦੇ ਪਏ ਅਸੀਂ ਸੇਵਾ ਸਾਡੇ CSC centres ਜਾ ਕੇ, ਔਰ ਅਸੀਂ ਦੱਸਦੇ ਹਾਂ ਕਿ ਭਾਈ ਤੁਹਾਡੇ ਉਹ 'ਚ ਕੀ ਹੈ ਕਿ ਅਸੀਂ ਉਹਨਾਂ ਨੂੰ CSC centre ਵਾਲੇ ਇਹ ਦੱਸਦੇ ਨੇ ਕਿ ਭਾਈ ਤੁਹਾਡੀ ਰੁਕੀ ਕਿਉਂ ਹੈ, ਤੁਹਾਡਾ ਆਹ ਕਮੀ ਹੈ, ਆਹ ਕਮੀ ਹੈ, ਇਹਨੂੰ ਪੂਰਾ ਕਰ ਲਓ। ਕਿਆ ਕਿਸੇ ਕਿਸਾਨ ਵੀਰ ਨੂੰ ਜੇ 6000 ਰੁਪਏ ਸਾਲ ਦਾ ਮਿਲਣ ਲੱਗ ਪਏਗਾ ਤੇ ਤੁਹਾਨੂੰ ਕਿਸ ਗੱਲ ਦੇ ਤਕਲੀਫ ਹੈ ਉਸ ਗੱਲ ਦੀ? ਮਤਲਬ ਕਹਿਣ ਦਾ ਇਹ ਹੈ ਕਿ ਵੀ ਲੋਕਾਂ ਤੱਕ ਆਪ ਡੱਕਾ ਤੋੜਨਾ ਨਹੀਂ, ਕਰਨਾ ਕੁਝ ਹੈ ਨਹੀਂ, ਪੰਜਾਬ ਨੂੰ ਲੁੱਟਣ ਦੇ ਇਲਾਵਾ, ਕੁੱਟਣ ਦੇ ਇਲਾਵਾ ਕੋਈ ਕੰਮ ਕਰਨਾ ਨਹੀਂ, ਬਦਲਾਖੋਰੀ ਦੇ ਇਲਾਵਾ ਕੰਮ ਕਰਨਾ ਕੋਈ ਨਹੀਂ, ਔਰ ਜੇ ਕਿਸੇ ਗਰੀਬ ਨੂੰ ਲਾਭ ਮਿਲ ਜਾਵੇ ਤੇ ਇਹ ਕਿਵੇਂ ਹੋ ਗਿਆ ਜੀ, ਸਾਡੇ ਬਿਨਾਂ ਕਿਵੇਂ ਹੋ ਗਿਆ? ਤੁਸੀਂ ਕਰੋ ਕੁਛ ਨਾ। ਕੇਂਦਰ ਦੀਆਂ ਸਕੀਮਾਂ ਜਿਹੜੀਆਂ ਆਂਦੀਆਂ ਪਈਆਂ ਨੇ ਲੋਕਾਂ ਦੇ ਲਾਭ ਵਾਸਤੇ, ਸਾਰਾ ਦੇਸ਼ ਉਹਦਾ ਫਾਇਦਾ ਉਠਾ ਰਿਹਾ, ਲੇਕਿਨ ਸਾਡੇ ਪੰਜਾਬੀਆਂ ਨੂੰ ਇਹ ਫਾਇਦਾ ਨਾ ਮਿਲੇ, ਇਹਦੇ ਵਾਸਤੇ ਇਹ ਸਰਕਾਰ ਕੰਮ ਕਰਦੀ ਹੈ। ਹੁਣ ਆਹ ਜੱਗਾ ਜੀ ਦਾ ਤੁਸੀਂ ਇਸ਼ੂ ਦੇਖੋ, ਬੜੇ ਇਹਨਾਂ ਦਾ ਪ੍ਰਾਈਵੇਟ ਟਰਸਟ ਹੈ ਔਰ ਅੱਜ ਦੇ ਨਹੀਂ, ਕਿੰਨੇ ਸਾਲ ਤੋਂ ਪ੍ਰਾਈਵੇਟ ਟਰਸਟ ਦੇ ਮਾਧਿਅਮ ਦੇ ਨਾਲ ਪੈਨਸ਼ਨ ਦਿੰਦੇ ਪਏ ਆ, ਆਪਣੀ ਜੇਬ ਤੋਂ ਦਿੰਦੇ ਪਏ ਆ ਲੋੜਵੰਦਾਂ ਨੂੰ, ਉਹਨਾਂ ਦੀ ਸਹਾਇਤਾ ਕਰਦੇ ਨੇ। ਇਹ ਸਰਕਾਰ ਦਾ ਕੀ ਲੈਣਾ ਦੇਣਾ ਜੀ? ਅੱਜ ਇਹਨਾਂ ਨੂੰ ਚੱਕ ਕੇ ਲੈ ਗਏ। ਮਤਲਬ ਕਿਆ ਬਣਾ ਕੇ ਰੱਖਤਾ ਸਾਡੇ ਪੰਜਾਬ ਨੂੰ।
ਇਹਦੇ ਪਿੱਛੇ ਪ੍ਰਧਾਨ ਸਾਹਿਬ ਤੁਹਾਡਾ ਕੀ, ਤੁਸੀਂ ਕੀ ਕਹਿਣਾ ਚਾਹੁੰਦੇ ਵੀ ਸਰਕਾਰ
ਇਹ ਇੰਨੀ ਕੁ ਘਬਰਾ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਵੱਧਦੇ ਗ੍ਰਾਫ ਤੋਂ ਕਿ ਭਾਰਤੀ ਜਨਤਾ ਪਾਰਟੀ ਜੇ ਕੋਈ ਕਦਮ ਵੀ ਚੱਕਦੀ ਹੈ ਨਾ, ਇਹ ਫਟਾਫਟ ਪੁਲਿਸ ਭੇਜ ਦਿਓ, ਬਈ ਇਹ ਦੇਖੀ ਯਾਰ ਇਹਨੇ ਪੈਰ ਕਿਹੜੇ ਪਾਸੇ ਚੱਕਿਆ, ਸੱਜੇ ਚੱਕਿਆ ਕਿ ਖੱਬੇ ਚੱਕਿਆ। ਅਸੀਂ ਆਉਣਾ ਸੀਗਾ, ਅੱਜ ਮੈਂ ਆਉਣਾ ਸੀਗਾ, ਸਵੇਰ ਦੇ ਫੋਨ ਖੜਕ ਰਹੇ ਨੇ, ਮਤਲਬ ਕਿਆ ਬਾਤ ਹੈ ਯਾਰ, ਅਸੀਂ ਰਾਜਨੀਤਿਕ ਪਾਰਟੀ ਦੇ ਜਨਰਲ ਸਕੱਤਰ ਹਾਂ ਸੂਬੇ ਦਾ। ਮੈਂ ਪੰਜਾਬ 'ਚ ਦੌਰਾ ਕਰਨਾ ਹੀ ਕਰਨਾ ਹੈ, ਮੇਰੇ ਹੋਰ ਸਾਥੀਆਂ ਨੇ ਦੌਰਾ ਕਰਨਾ ਹੀ ਕਰਨਾ ਹੈ। ਸਾਡੇ ਜਿਹੜੇ ਚੁਣਾਵ ਲੜੇ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਰਿਆਂ ਨੇ ਪਾਰਟੀ ਦਾ ਕੰਮ ਕਰਨਾ ਹੈ। ਅੱਜ ਤੇ ਪਾਰਟੀ ਦੀ ਮੀਟਿੰਗ ਸੀ ਅੱਜ, ਇਹ ਤੇ ਇਹਨਾਂ ਦਾ ਨਿੱਜੀ ਕਾਰਜਕ੍ਰਮ ਸੀਗਾ। ਨਿੱਜੀ ਕਾਰਜਕ੍ਰਮ ਸਰਕਾਰ ਰੋਕੇਗੀ ਕਿਆ? ਮਤਲਬ ਇਸ ਤੋਂ ਜ਼ਿਆਦਾ, ਮਤਲਬ ਰਾਜਨੀਤੀ ਦਾ ਨਿਮਨ ਸਤਰ ਜਿਹੜਾ ਹੁੰਦਾ, ਥੱਲੇ ਤੋਂ ਥੱਲੇ ਵੀ ਜਿਹੜਾ ਹੈਗਾ, ਮੈਂ ਸਮਝਦਾ ਇਸ ਤੋਂ ਜ਼ਿਆਦਾ ਕੋਈ ਰਾਜਨੀਤਿਕ ਪਾਰਟੀ ਨਹੀਂ ਗਿਰ ਸਕਦੀ ਔਰ ਇਸ ਤੋਂ ਜ਼ਿਆਦਾ ਕੋਈ ਸਰਕਾਰ ਨਹੀਂ ਗਿਰ ਸਕਦੀ, ਜਿਸ ਹੱਦ ਤੱਕ ਕਿ ਭਗਵੰਤ ਮਾਨ ਸਰਕਾਰ, ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਗਿਰ ਗਈ ਹੈ। ਇਹਨਾਂ ਨੇ ਪੰਜਾਬ ਨੂੰ ਗਿਰਵੀ ਰੱਖਤਾ ਅਰਵਿੰਦ ਕੇਜਰੀਵਾਲ। ਕਿਆ ਇਸ ਵਾਸਤੇ ਪੰਜਾਬੀਆਂ ਨੇ ਚੁਣਿਆ ਸੀ ਤੁਹਾਨੂੰ, 92 ਵਿਧਾਇਕ ਦਿੱਤੇ ਸਨ? ਤੁਸੀਂ ਬਦਲਾਅ ਦੀ ਰਾਜਨੀਤੀ ਲੈ ਕੇ ਆਏ ਸੀਗੇ। ਆਹ ਬਦਲਾਅ ਹੈ ਕਿ ਲੋਕਾਂ ਨੂੰ ਹੱਕ ਨਾ ਲੈਣ ਦਿਓ, ਗਰੀਬਾਂ ਤੱਕ ਉਹਨਾਂ ਦਾ ਲਾਭ ਨਾ ਪਹੁੰਚਣ ਦਿਓ, ਔਰ ਜੇ ਕੋਈ ਪਹੁੰਚਾਉਣ ਦੀ ਕੋਸ਼ਿਸ਼ ਕਰਨ, ਚੱਕ ਕੇ ਥਾਣੇ ਡੱਕ ਦਿਓ, ਗ੍ਰਿਫਤਾਰ ਕਰ ਲਓ। ਇਹ ਕਿਹੜੀ ਹੈ? ਇਹੋ ਜਿਹਾ ਕੰਮ ਤਾਂ ਐਮਰਜੈਂਸੀ 'ਚ ਵੀ ਨਹੀਂ ਸੀ ਹੋਇਆ। ਸੋ ਇਸ ਕਰਕੇ ਅਸੀਂ ਇਹਦੀ ਕੜੀ ਨਿੰਦਾ ਕਰਦੇ ਹਾਂ ਔਰ ਵਾਰਨਿੰਗ ਦਿੰਦੇ ਹਾਂ ਇਹਨਾਂ ਨੂੰ, ਸੁਧਰ ਜਾਓ, ਨਹੀਂ ਤੇ ਪੰਜਾਬ ਦੀ ਜਨਤਾ, ਪੰਜਾਬੀਆਂ ਦਾ ਗੁੱਸਾ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਜਿਨ੍ਹਾਂ ਲੋਕਾਂ ਨੂੰ, ਜਿਨ੍ਹਾਂ ਕਿਸਾਨਾਂ ਨੂੰ, ਜਿਨ੍ਹਾਂ ਮਜ਼ਦੂਰਾਂ ਨੂੰ, ਜਿਨ੍ਹਾਂ ਗਰੀਬਾਂ ਨੂੰ ਤੁਸੀਂ ਘਰਾਂ ਤੋਂ, ਪੈਨਸ਼ਨ ਤੋਂ ਵਾਂਝੇ ਕਰਦੇ ਪਏ ਹੋ, ਇਹੀ ਲੋਕ ਤੁਹਾਨੂੰ ਘੜੀਸ ਘੜੀਸ ਕੇ ਸੜਕਾਂ ਤੇ ਲਿਆਉਣਗੇ।
ਸਰ, ਜਿਹੜਾ ਜੱਗਾ ਜੀ ਬਾਰੇ ਹੋਇਆ, ਜੋ ਵੀ ਘਟਨਾਕ੍ਰਮ ਹੋਇਆ, ਕੀ ਤੁਸੀਂ ਇਹਦੇ ਸੰਬੰਧ ਦੇ ਵਿੱਚ ਕੋਰਟ ਦਾ ਰੁਖ ਕਰੋਗੇ ਜੀ ਪਾਰਟੀ ਵੱਲੋਂ?
ਯਾਰ, ਹਲਕੇ ਲੋਕ ਨੇ, ਇਹਨਾਂ ਤੇ ਸਾਡੇ ਕਾਰਜਕਰਤਾ ਨਜਿੱਠਣਗੇ ਫੀਲਡ ਦੇ ਵਿੱਚ, ਜਨਤਾ ਨਜਿੱਠੇਗੀ ਫੀਲਡ ਦੇ ਵਿੱਚ, ਕੋਰਟ ਤੇ ਬਾਅਦ ਦੀ ਗੱਲ ਆਏਗੀ। ਅੱਜ ਜਿਹੜੇ ਗਰੀਬਾਂ ਨੂੰ ਵਿਚਾਰਿਆਂ ਨੂੰ ਅੱਜ ਪੈਨਸ਼ਨ ਮਿਲਣੀ ਸੀ ਜਿਹੜੀ ਰੋਕੀ ਗਈ, ਕਿਆ ਉਹ ਗਰੀਬ ਇਹਨਾਂ ਨੂੰ ਮਾਫ ਕਰ ਦੇਣਗੇ?
ਇੱਥੇ ਗੱਲ ਇਹ ਵੀ ਚੱਲਦੀ ਹੈ ਸ਼ਹਿਰ ਦੇ ਵਿੱਚ ਵੀ ਬੀਤੇ ਦਿਨੀ ਭਾਰਤੀ ਜਨਤਾ ਪਾਰਟੀ ਨੇ ਇੱਕ ਰੈਲੀ ਕੀਤੀ ਸੀ। ਇਹ ਰੈਲੀ ਬੜੀ ਕਾਮਯਾਬ ਹੋਈ ਸੀ ਲੋਕਾਂ ਦੇ ਹਿਸਾਬ ਨਾਲ। ਕੀ ਇਹਦੇ ਪਿੱਛੇ ਕੋਈ ਇਹੋ ਜਿਹਾ ਕਾਰਨ ਵੀ ਹੈਗਾ?
ਨਹੀਂ, ਮੈਂ ਦੱਸ ਰਿਹਾ ਕਿ ਜਿਸ ਤਰੀਕੇ ਨਾਲ bjp ਦਾ ਗ੍ਰਾਫ ਵੱਧ ਰਿਹਾ ਹੈ, ਔਰ ਤੁਸੀਂ ਜਿਹੜੇ ਰੈਲੀ ਦਾ, 17 ਤਰੀਕ ਦੀ ਰੈਲੀ ਦਾ ਜ਼ਿਕਰ ਕੀਤਾ, ਤੁਸੀਂ ਇੱਥੇ ਲੋਕਲ rajpura ਦੇ ਪੱਤਰਕਾਰ ਹੋ, ਤੁਸੀਂ ਦੇਖਿਆ ਸੀ ਕਿਵੇਂ ਜਨ ਸਮੂਹ ਉਮੜਿਆ ਔਰ ਪੂਰੇ ਦਾ ਪੂਰਾ ਪੇਂਡੂ ਜਨ ਸਮੂਹ ਸੀਗਾ। ਸਿਰਫ ਇਹ ਇੱਥੇ ਦੀ ਪਾਰਲੀਮੈਂਟ ਹਲਕੇ ਦਾ, ਪਟਿਆਲਾ ਪਾਰਲੀਮੈਂਟ ਹਲਕੇ ਦਾ ਇਕੱਠ ਸੀਗਾ। 15,000 ਤੋਂ ਵੱਧ ਲੋਕ ਇੱਕ ਪਾਰਲੀਮੈਂਟ ਹਲਕੇ 'ਚ ਜਦੋਂ bjp ਦੇ ਔਰ ਵੀ ਨਿਰੋਲ ਪੇਂਡੂ ਖੇਤਰ ਤੋਂ, ਤੇ ਨਿੰਦਾ ਤੇ ਉੱਠਣੀ ਹੀ ਹੈ ਨਾ, ਆਹ ਕੀ ਹੋਇਆ। ਸੋ ਮੈਂ ਇਹ ਕਹਿਣਾ ਕਿ 24 ਔਰ 25 ਚ ਬਹੁਤ ਫਰਕ ਆ ਗਿਆ। 24 ਜਦੋਂ ਅਸੀਂ ਪਾਰਲੀਮੈਂਟ ਲੜੀ ਸੀਗੀ, ਸਾਨੂੰ ਪਿੰਡਾਂ 'ਚ ਜਾਣ ਨਹੀਂ ਸੀ ਦਿੱਤਾ ਜਾ ਰਿਹਾ, ਸਾਡੇ ਝੰਡੇ ਨਹੀਂ ਸੀ ਲੱਗੇ ਦਿੱਤੇ ਜਾ ਰਹੇ, ਪੋਸਟਰ ਬੈਨਰ ਨਹੀਂ ਸੀ ਲੱਗਣ ਦਿੱਤੇ ਜਾ ਰਹੇ, ਸਾਨੂੰ ਪ੍ਰਚਾਰ ਕਰਨ ਵਾਸਤੇ ਨਹੀਂ ਸੀ ਜਾਣਾ। ਲੇਕਿਨ 24 ਔਰ 25 'ਚ ਇੰਨਾ ਕੁ ਬਦਲਾਅ ਆ ਗਿਆ ਕਿ ਅੱਜ ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਪ ਵੀ ਲੱਗਦੇ ਨੇ। ਅਸੀਂ ਹੁਣ ਤੱਕ 1444 ਕੈਂਪ ਲਾਏ ਨੇ 39 ਵਿਧਾਨ ਸਭਾ ਦੇ ਵਿੱਚ। 1,56,000 ਲੋਕਾਂ ਨੂੰ ਅਸੀਂ ਉਹਦਾ ਲਾਭ ਦਿੱਤਾ ਹੈ।
ਔਰ ਪਿੰਡ ਦੇ ਵਿੱਚ ਜਾ ਕੇ ਅਸੀਂ ਆਪਣੇ ਝੰਡੇ ਵੀ ਲਾਉਂਦੇ ਹਾਂ, ਮੋਦੀ ਸਾਹਿਬ ਦੇ ਬੈਨਰ ਵੀ ਲੱਗਦੇ ਨੇ, ਔਰ ਪਿੰਡ ਦੇ ਲੋਕ ਸਾਨੂੰ ਸਵੇਰੇ ਦਾ ਨਾਸ਼ਤਾ ਵੀ ਕਰਾਉਂਦੇ ਨੇ, ਦੁਪਹਿਰ ਦਾ ਭੋਜਨ ਵੀ ਕਰਾਉਂਦੇ ਨੇ, ਸ਼ਾਮ ਦੀ ਚਾਹ ਵੀ ਪਿਆਉਂਦੇ ਨੇ। ਤੇ ਮੇਰੇ ਕੋਲ ਇਸ ਵੇਲੇ ਵੀ 100 ਪਿੰਡਾਂ ਦੀ ਵੇਟਿੰਗ ਲਿਸਟ ਹੈ, ਜਿਹੜੇ ਕਹਿੰਦੇ ਨੇ ਕਿ ਮੇਰੇ ਪਿੰਡ ਆ ਕੇ ਕਦੋਂ ਲਾਓਗੇ। ਸਾਡੇ ਕੋਲ ਹਜੇ ਤੱਕ 100 ਪਿੰਡਾਂ ਦੀ ਵੇਟਿੰਗ ਲਿਸਟ ਹੈ ਇਸ ਵੇਲੇ।
ਤੁਸੀਂ ਦੱਸ ਰਹੇ ਜੀ ਵੀ ਤੁਹਾਡੇ ਝੰਡੇ ਨਹੀਂ ਸੀ ਲੱਗਣ ਦਿੱਤੇ, ਬੈਨਰ ਲੱਗਣ ਦਿੱਤੇ ਸੀਗੇ। ਹੁਣ 27 ਦੇ ਇਲੈਕਸ਼ਨ ਆ ਰਹੀ ਹੈ, ਕੀ ਲੱਗਦਾ ਵੀ ਕਿੰਨਾ ਕੁ ਗ੍ਰਾਫ ਵਧੂਗਾ ਜੀ ਭਾਰਤੀ ਜਨਤਾ ਪਾਰਟੀ ਦਾ?
ਜੇ 24 ਔਰ 25 ਦੇ ਬਦਲਾਅ ਇੰਨਾ ਆ ਗਿਆ ਤੇ 27 ਨੂੰ ਕੀ ਹੋਏਗਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇਹ ਸਰਕਾਰ ਦੀ ਘਬਰਾਹਟ ਦੱਸਦੀ ਹੈ ਕਿ ਘਰ ਘਰ 'ਚ bjp, ਘਰ ਘਰ ਮੋਦੀ। ਇਸ ਵਾਰੀ 27 ਨੂੰ ਭਾਰਤੀ ਜਨਤਾ ਪਾਰਟੀ ਦੀ ਸਰਕਾਰ।
ਲਾਸਟ ਕੁਐਸਚਨ ਮੇਰਾ, ਕੀ ਲੱਗਦਾ ਕਿ ਅਕਾਲੀ ਦਲ ਨਾਲ ਕਿਸੇ ਪਾਸੇ ਸਮਝੌਤੇ ਕਰੂਗੀ ਜੀ?
ਭਾਰਤੀ ਜਨਤਾ ਪਾਰਟੀ 117 ਦੇ 117 ਸੀਟਾਂ ਲੜਨ ਵਾਸਤੇ ਆਪਣੀ ਤਿਆਰੀ ਕਰਦੀ ਪਈ ਹੈ। ਇਹ ਕੈਂਪ ਵੀ ਸਾਡਾ ਉਸੇ ਤਿਆਰੀ ਦਾ ਹਿੱਸਾ ਹੈ। ਸਾਡੇ ਜਿਹੜੀ ਸੰਗਠਨ ਦੀ ਰਚਨਾ ਹੈਗੀ ਹੈ, ਉਹ ਵੀ ਉਹਦਾ ਹਿੱਸਾ ਹੈ। ਲੋਕਾਂ ਤੱਕ ਪਹੁੰਚਣਾ, ਪਿੰਡ ਪਿੰਡ ਜਾਣਾ, ਘਰ ਘਰ ਜਾਣਾ, ਮੋਦੀ ਜੀ ਦੀਆਂ ਸਕੀਮਾਂ ਨੂੰ ਉੱਥੇ ਤੱਕ ਪਹੁੰਚਾਉਣਾ, ਲੋਕਾਂ ਨਾਲ ਸੰਪਰਕ ਕਰਨਾ, ਆਪਣੇ ਬੂਥ ਸਤਰ ਨੂੰ ਦੇ ਕਾਰਜਕਰਤਾ ਨੂੰ ਮਜ਼ਬੂਤ ਕਰਨਾ, ਇਹ ਸਾਰੇ ਕੰਮ ਜਿਹੜੇ ਹੈਗੇ ਆ ਭਾਰਤੀ ਜਨਤਾ ਪਾਰਟੀ 2027 ਦੀ ਚੋਣਾਂ ਨੂੰ ਜਿੱਤਣ ਵਾਸਤੇ 117 ਦੇ 117 ਵਿਧਾਨ ਸਭਾ ਤੇ ਕਰ ਰਹੀ ਹੈ ਔਰ ਅਸੀਂ 117 17 ਵਿਧਾਨ ਸਭਾ ਲੜਨੀ ਹੈ ਨਹੀਂ, ਜਿੱਤਣ ਵਾਸਤੇ ਤਿਆਰੀ ਕਰ ਰਹੇ
ਲਾਸਟ ਕੁਐਸਚਨ ਪੂਰੇ ਇਲਾਕੇ ਵੱਲੋਂ, ਕੀ ਲੱਗਦਾ ਜੀ ਕਿ ਆਉਣ ਵਾਲੇ ਜਨਰਲ 27 ਦੇ ਵਿੱਚ ਜੱਗਾ ਜੀ ਦੁਬਾਰਾ ਫੇਰ ਥਾਪੜਾ ਦਿੱਤਾ ਜਾਊਗਾ ਪਾਰਟੀ ਵੱਲੋਂ?
ਜੱਗਾ ਜੀ ਪਾਰਟੀ ਸਾਡੇ ਬਹੁਤ ਹੀ ਸੀਨੀਅਰ ਕਾਰਜਕਰਤਾ ਨੇ ਔਰ ਪਾਰਟੀ ਜਿਹੜੇ ਹੈਗਾ ਵਾ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੀ ਹੈਗੀ ਹੈ। ਜੱਗਾ ਜੀ ਅੱਛਾ ਕੰਮ ਕਰ ਰਹੇ ਨੇ। ਟਿਕਟ ਤੈਅ ਕਰਨਾ ਮੇਰਾ ਕੋਈ ਓਪੀਨੀਅਨ ਨਹੀਂ ਹੁੰਦਾ, ਇਹ ਸਾਡਾ ਪਾਰਲੀਮੈਂਟਰੀ ਬੋਰਡ ਤੈਅ ਕਰਦਾ ਹੈਗਾ।
ਦੇਖੋ, ਅੱਜ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਹੈ ਜੋ ਇਹਨਾਂ ਨੇ ਅੱਜ ਕੰਮ ਕੀਤਾ। ਮੈਂ ਲੋਕ ਭਲਾਈ ਟਰਸਟ 18 ਸਾਲਾਂ ਤੋਂ, 2007 ਤੋਂ ਅਸੀਂ ਲੋਕ ਭਲਾਈ ਟਰਸਟ 'ਤੇ ਕੰਮ ਕਰ ਰਹੇ ਹਾਂ। ਲੋਕ ਭਲਾਈ ਟਰਸਟ ਸੈਂਕੜੇ ਲੋਕਾਂ ਦੀ ਮਦਦ ਵਾਸਤੇ ਕੰਮ ਕਰ ਰਿਹਾ ਤੇ ਉਹਦੇ ਵਿੱਚੋਂ ਇੱਕ ਕੰਮ ਅਸੀਂ ਹਰ ਮਹੀਨੇ 17 ਸਾਲਾਂ ਤੋਂ ਇੱਕ ਪੈਨਸ਼ਨ ਦੇ ਰਹੇ ਹਾਂ ਹਰ ਮਹੀਨੇ। ਤੇ ਪਹਿਲਾਂ ਪਰਸੋਂ ਰਾਤ ਨੂੰ, ਪਰਸੋਂ ਐਤਵਾਰ ਨੂੰ ਪੁਲਿਸ ਅਸੀਂ ਪੈਨਸ਼ਨ ਵੰਡਣੀ ਸੀਗੀ। ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਹਮੇਸ਼ਾ, ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਸੰਸਾਰ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਇੱਕ ਮਾਂ ਨਹੀਂ ਹੁੰਦੀ, ਮੇਰੇ ਉੱਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ। ਤੇ ਅਸੀਂ ਐਤਵਾਰ ਨੂੰ ਪੈਨਸ਼ਨ ਵੰਡ ਰਹੇ ਸੀ ਤਾਂ ਸਾਡੇ ਕੋਲ SHO ਤੇ ਉਹਨਾਂ ਦੀ ਪਾਰਟੀ ਸਾਡੇ ਕੋਲ ਆਉਂਦੀ ਹੈ ਵੀ ਤੁਸੀਂ ਪੈਨਸ਼ਨ ਨਹੀਂ ਵੰਡਣੀ, ਇਹ ਬੰਦ ਕਰੋ ਜਾਂ ਤਾਂ ਪਰਮਿਸ਼ਨ ਦਿਖਾਓ।
ਜੱਗਾ, ਤੁਸੀਂ ਕਿੰਨੀਆਂ ਪਰਮਿਸ਼ਨ ਹਰ ਮਹੀਨੇ ਦਿੰਦੇ ਹੋ ਜੀ? ਕਿੰਨੀ ਕਿੰਨੀ?
ਇਹ 1500 ਬਜ਼ੁਰਗ ਮਾਤਾਵਾਂ ਨੂੰ ਮੈਂ
1500 ਮਜ਼ਦੂਰਾਂ ਨੂੰ ਹਰ ਮਹੀਨੇ ਪੈਨਸ਼ਨ?
ਹਰ ਮਹੀਨੇ ਪੈਨਸ਼ਨ ਦਿੰਦੇ ਆ। ਤੇ ਮੇਰੇ ਕੋਲ ਕਹਿੰਦੇ ਵੀ ਇਹ ਤੁਸੀਂ ਅੱਜ ਪੈਨਸ਼ਨ ਨਹੀਂ ਵੰਡ ਸਕਦੇ, ਐਤਵਾਰ ਨੂੰ ਕਹਿੰਦੇ। ਮੈਂ ਕਿਹਾ ਜੀ ਕੀ ਗੱਲ ਹੋ ਗਈ? ਕਹਿੰਦੇ ਵੀ ਇਹਦੀ ਪਰਮਿਸ਼ਨ ਦਿਖਾਓ। ਮੈਂ ਕਿਹਾ ਅਸੀਂ ਤਾਂ ਅੱਜ ਸਾਡਾ ਆਪਣਾ ਦਫ਼ਤਰ ਹੈ, ਅਸੀਂ ਆਪਣੇ ਦਫ਼ਤਰ 'ਤੇ ਪੈਨਸ਼ਨ ਦਿੰਦੇ, ਪਰਮਿਸ਼ਨ ਕਾਹਦੀ? ਅੱਜ ਤੱਕ ਤਾਂ ਦਿੱਤੀ ਨਹੀਂ 17 ਸਾਲਾਂ ਤੋਂ। ਕਹਿੰਦੇ ਨਹੀਂ, ਅਸੀਂ ਨਹੀਂ ਦੇਣ ਦੇਣੀ। ਮੈਨੂੰ ਇਹ ਸੀ ਅਜੇ ਸ਼ੁਰੂ ਹੀ ਹੋਇਆ ਸੀ, 25-30 ਬਜ਼ੁਰਗ ਮਾਤਾਵਾਂ ਆਈਆਂ ਸਾਡੇ ਕੋਲ, ਤਾਂ ਉਹਨਾਂ ਨੂੰ ਇਹਨਾਂ ਨੇ ਵਾਪਸ ਭੇਜਤਾ, ਸਾਡਾ ਦਫ਼ਤਰ ਬੰਦ ਕਰਾਤਾ ਇਹਨਾਂ ਨੇ। ਤੇ ਕੱਲ ਮੈਂ ਫਿਰ ਲਾਈਵ ਹੋ ਕੇ ਮੈਂ ਕਿਹਾ ਵੀ ਮੈਂ ਤਾਂ ਪੈਨਸ਼ਨ ਦਿਆਂਗਾ ਹੀ ਦਿਆਂਗਾ। ਤੇ ਮੈਂ ਅੱਜ 10 ਵਜੇ, ਮੰਗਲਵਾਰ 10 ਵਜੇ ਮੈਂ ਪੈਨਸ਼ਨ ਵੰਡਣੀ ਸੀਗੀ। ਵੀ ਮੈਂ ਇੱਕੋ ਗੱਲ ਕਹੀ ਸੀਗੀ ਵੀ ਸਰਕਾਰ ਕੋਲ ਜੋ ਬਣਦਾ ਬਣਾ ਲਵੇ, ਮੈਂ 17 ਸਾਲਾਂ ਤੋਂ ਲੋਕ ਭਲਾਈ ਟਰਸਟ ਵੱਲੋਂ ਮੈਂ ਸੇਵਾ ਕਰਦਾ ਆ ਰਿਹਾ ਤੇ ਮੈਂ ਅੱਗੇ ਕਰਦਾ ਰਹਾਂਗਾ ਜਦ ਤੱਕ ਮੇਰੀ ਜਾਨ ਹੈ। ਤੇ ਅੱਜ ਅਸੀਂ ਪੈਨਸ਼ਨ ਸਵੇਰੇ ਵੰਡਣੀ ਸੀਗੀ ਤੇ 9 ਵਜੇ ਆ ਕੇ ਮੈਨੂੰ ਪੁਲਿਸ ਨੇ ਅਰੈਸਟ ਕਰ ਲਿਆ। ਅਰੈਸਟ ਕਰ ਲਿਆ, ਮੈਨੂੰ ਚੌਂਕੀ ਲੈ ਗਏ ਤੇ ਜਿੰਨੀਆਂ ਵੀ ਸਾਡੀਆਂ ਮਾਤਾਵਾਂ ਆਈਆਂ, ਆ ਰਹੀਆਂ, ਸਾਰੇ ਨੂੰ ਮੈਸੇਜ ਲੱਗਿਆ ਹੋਇਆ ਸੀਗਾ, ਉਹਨਾਂ ਨੂੰ ਵਾਪਸ ਭੇਜ ਰਹੇ ਸੀ। ਤੇ ਨਾਲ ਮੇਰੇ ਨਾਲ ਜਿਹੜੇ ਮੇਰੇ ਵਰਕਰ ਸੀਗੇ, ਜਿਵੇਂ ਰੁਪਿੰਦਰ ਰੂਪੀ ਜੀ ਸਾਡੇ ਜਨਰਲ ਸੈਕਟਰੀ ਨੇ, ਪ੍ਰਦੀਪ ਨੰਦਾ ਜੀ ਜਨਰਲ ਸੈਕਟਰੀ ਨੇ, ਆਪਣਾ ਬਬਲਾ ਜੀ, ਹੋਰ ਓਮ ਪ੍ਰਕਾਸ਼ ਜੀ, ਐਸੇ ਕਈ ਕਾਰਜਕਰਤਾ ਸੀ, ਉਹਨਾਂ ਨੂੰ ਵੀ ਇਹਨਾਂ ਨੇ ਚੱਕ ਕੇ ਥਾਣੇ, ਸੀਨੀਅਰ ਆਗੂ ਜਿਹੜੇ ਵੀ ਸੀ, ਸਾਰੇ ਚੱਕ ਕੇ ਇਹਨਾਂ ਨੇ ਅੰਦਰ ਦਿੱਤੇ।
ਸੀਨੀਅਰ ਆਗੂ ਜਿਹੜੇ ਭਾਰਤੀ ਜਨਤਾ ਪਾਰਟੀ ਦੇ, ਤੁਹਾਡੇ ਨਾਲ ਉਹਨਾਂ ਨੂੰ ਚੱਕ ਲੈ ਗਏ?
ਹਾਂ, ਚੱਕ ਕੇ ਲੈ ਗਏ। ਤੇ ਜਦੋਂ ਇਹਨਾਂ ਨੇ ਦੇਖਿਆ ਵੀ 2 ਘੰਟਿਆਂ 'ਚ ਉੱਥੇ ਲਾਲਾ ਹੋ ਗਈ, ਵੀ ਲੋਕਾਂ ਦਾ ਪ੍ਰੈਸ਼ਰ ਪੈ ਗਿਆ, ਚੌਂਕੀ ਜਿੱਥੇ ਮੈਨੂੰ ਇਹਨਾਂ ਨੇ ਫੜਿਆ ਹੋਇਆ ਸੀਗਾ, ਉੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਨਾਅਰੇਬਾਜ਼ੀ ਹੋਣ ਲੱਗ ਗਈ ਤੇ ਪੁਲਿਸ ਨੇ ਫਿਰ ਛੱਡਤਾ। ਤੇ ਮੈਂ ਤਾਂ ਫਿਰ ਵੀ ਆ ਕੇ, ਮੇਰੀਆਂ ਮਾਵਾਂ ਖੜੀਆਂ ਸੀ, ਮੈਂ ਤਾਂ ਆ ਕੇ ਫਿਰ ਪੈਨਸ਼ਨ ਵੰਡੀ ਅੱਜ, ਕੋਈ ਰੋਕ ਨਹੀਂ ਸਕੇ ਵੀ ਪੈਨਸ਼ਨ।
ਕਿੰਨੀਆਂ ਪੈਨਸ਼ਨਾਂ ਤੁਸੀਂ ਦਿੱਤੀਆਂ ਜੀ?
ਅੱਜ ਅਸੀਂ 1000 ਦੇ ਲਗਭਗ ਦੇਤੀਆਂ, ਬਾਕੀ ਜਿਹੜੇ ਚਲੇ ਗਏ ਸੀ 500, ਉਹ ਕੱਲ ਲੈ ਕੇ ਜਾਣ, ਕੱਲ ਦਿੱਤੇ ਜਾਣਗੇ।
ਉਹ ਕੱਲ੍ਹ ਦਿੱਤੇ ਜਾਣਗੇ। ਇਹਦੇ ਵਿੱਚ ਜੱਗਾ ਜੀ, ਤੁਸੀਂ ਕੀ ਕਹਿਣਾ ਚਾਹ ਰਹੇ, ਕਿਉਂ ਮਤਲਬ ਸਰਕਾਰ ਇਸ ਤਰ੍ਹਾਂ ਕਿਉਂ ਕਰ ਰਹੀ ਹੈ ਜੀ?
ਦੇਖੋ ਰਣਜੀਤ ਜੀ, ਜਦੋਂ ਦੀ ਅਸੀਂ 17 ਅਗਸਤ ਨੂੰ ਅਸੀਂ ਇੱਥੇ ਰੈਲੀ ਕੀਤੀ ਹੈ, KisanMazdoorFatehRally, ਤਾਂ ਇਹਨਾਂ ਨੇ ਉਸ ਦਿਨ ਤੋਂ ਬਾਅਦ ਉਹ ਰੈਲੀ ਇੰਨਾ ਕੁ ਇਕੱਠ ਇੰਨਾ ਵੱਡਾ ਹੋ ਗਿਆ ਤੇ ਇਹਨਾਂ ਨੂੰ ਘਬਰਾਹਟ ਹੋ ਗਈ ਵੀ ਇਹ ਪਿੰਡਾਂ ਦੇ ਕਿਉਂ, ਉਹਦੇ 'ਚ ਤਕਰੀਬਨ ਲੋਕ 90% ਲੋਕ ਪਿੰਡਾਂ ਦੇ ਸੀਗੇ। ਇਹਨਾਂ ਨੂੰ ਲੱਗਦਾ ਸੀ ਵੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅਦਾਰਾ ਹੈ ਉਹ ਸ਼ਹਿਰ 'ਚ ਹੈਗਾ। ਤੇ ਜਦੋਂ ਇਹਨਾਂ ਨੇ ਪਿੰਡਾਂ ਦੇ ਲੋਕ ਦੇਖੇ ਤਾਂ ਇਹਨਾਂ ਨੂੰ ਘਬਰਾਹਟ ਹੋ ਗਈ ਤੇ ਲੋਕਾਂ ਨੇ ਉਸ ਦਿਨ ਇਕੱਠ ਨੇ ਦਿਖਾਤਾ 2027 ਵਿੱਚ ਜਿਹੜੀ ਸਰਕਾਰ ਆ ਰਹੀ ਉਹ ਭਾਰਤੀ ਜਨਤਾ ਪਾਰਟੀ ਦੀ ਆ ਰਹੀ। ਇਸ ਕਰਕੇ ਇਹਨਾਂ ਨੂੰ ਘਬਰਾਹਟ ਹੈ। ਤੇ ਮੈਂ ਤਾਂ ਇਹ ਕਹਾਂਗਾ, ਇਹ ਤਾਂ ਗਰੀਬਾਂ ਦੇ ਹੱਕ ਖੋਹਣ ਵਾਲੀ ਸਰਕਾਰ ਹੈ।
ਇਹ ਕਰਕੇ ਹੋਇਆ।
ਮਤਲਬ ਤੁਸੀਂ ਹੁਣ ਕਹਿਣਾ ਚਾਹ ਰਹੇ ਹੋ ਵੀ ਜਿਹੜੀ ਰੈਲੀ ਆਪਣੀ ਕਾਮਯਾਬ ਹੋਈ ਹੈ ਤੁਹਾਡੀ, ਤੇ ਉਹਦੇ ਕਰਕੇ ਇਹਨਾਂ ਨੂੰ ਮਤਲਬ ਥੋੜੀ ਪ੍ਰੋਬਲਮ ਖੜੀ ਹੋਈ ਪਈ ਹੈ।
ਬਿਲਕੁਲ, ਘਬਰਾਹਟ ਹੀ ਉਸ ਗੱਲ ਦੀ ਹੈ ਤੇ ਸਾਰੇ ਪੰਜਾਬ ਵਿੱਚ ਜਿਹੜੇ ਕੈਂਪ ਬੰਦ ਕਰਾ ਰਹੇ ਨੇ, ਉਸ ਦਿਨ ਤੋਂ ਬਾਅਦ ਹੀ ਬੰਦ ਕਰਾ ਰਹੇ।
ਤੁਹਾਡੇ ਜਿਹੜੇ ਆ ਪੈਨਸ਼ਨ ਦਾ ਹੈਗਾ ਤੁਸੀਂ ਕਰਦੇ ਹੋ ਆਪਣਾ ਲੋਕ ਭਲਾਈ ਟਰਸਟ ਵੱਲੋਂ, ਇਹ ਫਿਰ ਜਾਰੀ ਰਹਿਣਗੇ?
ਮੈਂ ਕਹਿੰਦਾ ਜੀ, ਜਦ ਤੱਕ ਮੇਰੀ ਜਾਨ ਹੈ ਤਾਂ ਮੈਂ ਹਲਕਾ rajpura ਦੇ ਲੋਕਾਂ ਦੀ ਸੇਵਾ ਵਾਸਤੇ ਤੇ ਲੋਕ ਆਪਣਾ ਜਿਹੜੀਆਂ ਮੇਰੀ 1500 ਮਾਵਾਂ ਨੇ ਉਹਨਾਂ ਵਾਸਤੇ ਮੈਂ ਇਹ ਕਰਦਾ ਰਹੂੰਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।